ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ ਇੱਕ ਵਾਰੀ ਫਿਰ। ਤੇ ਅੱਜ ਬਾਈ ਆਪਾਂ ਲੈ ਕੇ ਆ ਗਏ ਹਾਂ ਆਪਣੇ car bazar 'ਚ ਇੱਕ ਬਰੀਜ਼ਾ ਕਾਰ, ਬਹੁਤ ਸੋਹਣੀ ਕਾਰ ਆ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ note, Dhuri car bazar, opposite TVS agency, smart point ਤੇ ਸ਼ਹਿਰ ਧੂਰੀ। ਬਾਕੀ ਭਾਈ ਘੱਟ ਚੱਲੀਆਂ ਗੱਡੀਆਂ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਲਓ ਸ਼ੇਅਰ, ਵੱਧ ਤੋਂ ਵੱਧ ਕਰ ਲਓ ਲਾਈਕ, ਜੇ ਘੱਟ ਚੱਲੀਆਂ ਗੱਡੀਆਂ ਲੈਣਾ ਚਾਹੁੰਦੇ ਹੋ, ਵਧੀਆ ਕੰਡੀਸ਼ਨ ਦੀਆਂ ਗੱਡੀਆਂ ਲੈਣਾ ਚਾਹੁੰਦੇ ਹੋ। ਤੇ ਇਹ ਆ ਗਈ ਹੈ ਗੱਡੀ ਆਪਣੀ ਬਰੀਜ਼ਾ 2016, 12ਵੇਂ ਮਹੀਨੇ ਦੀ, 17 ਦੀ ਰਜਿਸਟਰਡ, VDI optional. ਬਹੁਤ ਸੋਹਣੀ ਕਾਰ ਆ, ਇੱਕ ਅੱਧਾ ਪੀਸ ਪੇਂਟ ਆ, ਬਾਕੀ ਆਲ ਓਰੀਜਨਲ ਆ। ਬਾਕੀ ਤਕਰੀਬਨ ਐ ਲਾ ਲਓ ਇਹ ਬਰੀਜ਼ਾ ਤੁਹਾਨੂੰ ਤਕਰੀਬਨ 1.5 ਤੋਂ 1.75 ਲੱਖ ਭਰ ਕੇ ਗੱਡੀ ਮਿਲ ਜੂਗੀ। ਬਾਕੀ ਇਹ ਤੇ ਗੱਡੀ ਤੇ ਲੋਨ ਹੋ ਜਾਊਗਾ। ਲੋਨ ਪੂਰਾ ਸਿਬਲ ਓਕੇ ਹੋਣਾ ਚਾਹੀਦਾ ਵੀਰ ਦਾ, ਲੋਨ ਹੋ ਜਾਊਗਾ ਤੇ ਥੋੜੀ ਹੀ ਪੇਮੈਂਟ ਭਰ ਕੇ ਗੱਡੀ ਇਹ ਆਪਾਂ ਨੂੰ ਮਿਲ ਜੂਗੀ। ਤੇ ਆਪਾਂ ਫਸਟ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ। ਟਾਇਰ ਹੈਗੇ ਨੇ ਤਕਰੀਬਨ 70 ਤੋਂ 80%। ਵਧੀਆ ਕਾਰ ਆ। ਬਾਕੀ ਡਰਾਈਵਰ ਸਾਈਡ ਦੀ ਗੱਲ ਕਰੀਏ, ਡਰਾਈਵਰ ਸਾਈਡ ਤੋਂ ਇੱਕ ਅੱਧਾ ਹੀ ਪੀਸ ਪੇਂਟ ਆ, ਟੋਟਲ ਦੋ ਕੁ ਪੀਸ ਪੇਂਟ ਨੇ ਇਸ ਕਾਰ ਵਿੱਚ। ਤੇ ਮੀਟਰ ਦੀ ਗੱਲ ਕਰੀਏ, ਮੀਟਰ ਦੀ ਤਕਰੀਬਨ ਇਹ 40,000 ਓਰੀਜਨਲ ਸਰਵਿਸ ਰਿਪੋਰਟ ਦੇ ਨਾਲ ਚੱਲੀ ਹੋਈ ਆ ਤੇ ਡਬਲ ਏਅਰ ਬੈਗ ਵਾਲਾ ਮਾਡਲ ਹੈ, VDI optional. ਬਾਕੀ ਸਨਸੈਟ ਵਗੈਰਾ ਜਿਵੇਂ ਹੁੰਦੇ ਨੇ, ਲਿਫਾਫੇ ਵਗੈਰਾ ਵੀ ਉਵੇਂ ਹੀ ਚੜੇ ਹੋਏ ਨੇ। ਬਾਕੀ ਕੰਪਨੀ ਦਾ ਸਟੀਰੀਓ ਸਿਸਟਮ ਕੰਪਨੀ ਦਾ ਆਉਂਦਾ। ਬਾਕੀ ਇੰਟੀਰੀਅਰ ਗੱਡੀ ਦਾ ਬਿਲਕੁਲ ਫਰੈਸ਼ ਹੀ ਆ, ਲੈਦਰ ਦੀ ਫਿਨਿਸ਼ਿੰਗ ਆ, ਦੇਖ ਸਕਦੇ ਹੋ। ਵਧੀਆ ਕਾਰ ਆ, ਏਸੀ ਊਸੀ ਗੱਡੀ ਦਾ ਸਭ ਕੁਝ ਵਰਕਿੰਗ ਆ ਤੇ ਸ਼ੀਸ਼ੇ ਇਲੈਕਟ੍ਰੋਨਿਕ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਆ ਇਹ। ਲਓ ਜੀ, ਡਿੱਗੀ ਦੀ ਦੇਖ ਸਕਦੇ ਹੋ ਕਾਰ। ਬਾਕੀ ਆਪਾਂ ਦਿਖਾਉਂਦੇ ਆ ਤੁਹਾਨੂੰ ਬੂਟ ਫਲੋਰ ਦੀ ਕਾਰ। ਲਓ ਜੀ, ਡਿੱਗੀ ਦੀ ਖੋਲਤੀ ਹੈ ਕਾਰ, ਆਪਾਂ ਬੂਟ ਫਲੋਰ ਦੀ ਦਿਖਾਉਂਦੇ ਆ ਤੁਹਾਨੂੰ ਆਪਾਂ ਕਾਰ। ਬੂਟ ਫਲੋਰ ਜਿਵੇਂ dhuri car bazar ਦੀ ਗੱਡੀਆਂ ਦਾ ਹੁੰਦਾ। ਟਾਇਰ ਤਕਰੀਬਨ ਹੈਗਾ 50% ਆਪਾਂ ਕਹਿ ਸਕਦੇ ਆ। ਬਾਕੀ ਜੈਕ ਪਾਨੇ ਰਾਡ ਦਾ ਮੋਡਿਊਲ ਉਵੇਂ ਹੀ ਵਿੱਚ ਆ। ਮਤਲਬ ਵਧੀਆ ਕਿਸੇ ਵੀਰ ਨੇ ਵਧੀਆ ਆਹ ਸਾਂਭੀ ਹੋਈ ਕਾਰ ਆ। ਇਹ ਵੀ ਕਿਸੇ ਆਪਣਾ ਪੁਲਿਸ ਮੈਨ ਦੀ ਗੱਡੀ ਆ, ਇਹ ਪੁਲਿਸ ਵਾਲੇ ਦੀ ਗੱਡੀ ਆ, ਸੌਰੀ। ਪਿਛਲੇ ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਹੈਗੇ ਨੇ 70 ਤੋਂ 80%। ਲਓ ਜੀ, ਬੈਕ ਤੋਂ ਕਨੈਕਟਰ ਸਾਈਡ ਤੋਂ ਦੇਖ ਸਕਦੇ ਹੋ ਇੰਟੀਰੀਅਰ ਕਾਰ ਦਾ, ਲੈਦਰ ਦੀ ਪੋਸ਼ਿੰਗ। ਵਧੀਆ ਕਾਰ ਆ ਵੀਰੇ, ਘੱਟ ਚੱਲੀ ਕਾਰ ਕੋਈ ਵੀਰ ਲੈਣਾ ਚਾਹੁੰਦਾ ਹੈ ਤਾਂ ਆਪਣੇ ਕੋਲੇ ਬਰੀਜ਼ਾ ਬਹੁਤ ਸੋਹਣੀ ਕਾਰ ਇਹ ਆਪਣੇ ਕੋਲੇ ਹਾਜ਼ਰ ਆ। ਵਧੀਆ ਪ੍ਰੋਡਕਟ ਆ, ਇੰਟੀਰੀਅਰ ਗੱਡੀ ਦਾ ਬਿਲਕੁਲ ਸਾਫ ਸੁਥਰੀ ਆ। ਬਾਕੀ ਤੁਹਾਨੂੰ ਆਪਾਂ ਇੰਜਨ ਦੀ ਵੀ ਦਿਖਾ ਦਿੰਦੇ ਆ ਕਾਰ ਸਟਾਰਟ ਕਰਕੇ। ਸ਼ੀਸ਼ਾ ਫਰੰਟ ਦਾ ਨਾਲ ਦਾ ਹੀ ਆ। ਲਓ ਜੀ, ਇੰਜਨ ਦੀ ਸਟਾਰਟ ਕਰੋ ਕਾਰ।
ਲਓ ਜੀ ਵੀਰੇ, ਇੰਜਨ ਦੀ ਆਪਾਂ ਕਰ ਕਰਤੀ ਹੈ ਕਰ। ਬਾਕੀ ਐਪਰਨ ਓਪਨ ਜਿਵੇਂ Dhuri car bazar ਗੱਡੀਆਂ ਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਆ, ਐਪਰਨ ਓਪਨ ਦੀ ਕੋਈ ਪ੍ਰੋਬਲਮ ਨਹੀਂ ਗੀ। ਬਾਕੀ ਕੋਈ ਬਲੋ ਨਹੀਂ, ਕੋਈ ਛਿੱਟਾ ਨਹੀਂ ਕਿਸੇ ਪਾਸਿਓਂ। ਦੇਖ ਸਕਦੇ ਹੋ। ਜਿਹੜੀ ਆਪਸ਼ਨਲ ਮਾਡਲ ਆ, ABS brake ਆਉਂਦੇ ਨੇ ਤੇ ਬਾਕੀ ਬੌਂਡ ਬੁੰਡ ਵਗੈਰਾ ਗੱਡੀ ਦਾ ਜਿਹੜਾ ਪੀਸ ਆਪਾਂ ਤੁਹਾਨੂੰ ਦੱਸਿਆ, ਦੋ ਕੁ ਪੀਸ ਟੋਟਲ ਗੱਡੀ 'ਚ ਹੀ ਪੇਂਟ ਨੇ, ਬਾਕੀ ਆਲ ਓਰੀਜਨਲ। ਲਓ ਜੀ ਵੀਰੇ, ਆਪਾਂ ਬਾਡੀ ਲਾਈਨ ਦੀ ਦਿਖਾਤੀ ਆ, ਇੰਸ਼ੋਰੈਂਸ ਗੱਡੀ ਦੀ ਇਸਦੀ ਥਰਡ ਪਾਰਟੀ ਆ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਬਾਡੀ ਲਾਈਨ ਗੱਡੀ ਦੀ ਓਕੇ ਆ, ਓਕੇ ਗੱਡੀ ਦਾ। ਤੇ ਬਾਈ ਇਸ ਗੱਡੀ ਦੇ ਪ੍ਰਾਈਸ ਦੀ ਗੱਲ ਕਰੀਏ, ਇਸ ਗੱਡੀ ਦਾ ਪ੍ਰਾਈਸ ਹੈ 6,20,000 ਰੁਪਏ ਵਿਦ NOC Punjab. ਬਾਕੀ ਲੋਨ ਤਕਰੀਬਨ ਇਹ ਤੇ ਹੋ ਜਾਊਗਾ 4,70,75,000 ਦਾ ਲੋਨ ਹੋ ਜੂ। ਜੇ ਵੀਰ ਦਾ ਕਿਸੇ ਦਾ ਸਿਬਲ ਓਕੇ ਆ ਤਾਂ ਲੋਨ ਵੀ ਤਕਰੀਬਨ 470 80 ਦਾ ਹੋ ਜਾਊਗਾ, 1,60-70,000 ਤੁਹਾਨੂੰ ਭਰ ਕੇ ਇਹ ਕਾਰ ਮਿਲ ਜੂਗੀ। ਬਾਕੀ ਬਾਈ ਘੱਟ ਚੱਲੀਆਂ ਗੱਡੀਆਂ ਲਈ ਸੰਪਰਕ ਕਰ ਲਓ ਸਾਡੇ ਧੂਰੀ ਸ਼ਹਿਰ ਵਿੱਚ, ਨੀਚੇ ਡਿਸਪਲੇ ਤੇ ਨੰਬਰ ਚੱਲਦੇ ਨੇ। ਕੋਈ ਸਲਾਹ ਮਸ਼ਵਰਾ ਲੈਣਾ ਤਾਂ ਫ੍ਰੀ ਆ, ਐਨੀ ਟਾਈਮ ਤੁਸੀਂ 9-10 ਵਜੇ ਤੱਕ ਫੋਨ ਤੁਸੀਂ ਸਾਨੂੰ ਕਰ ਸਕਦੇ ਹੋ, ਅਸੀਂ ਤੁਹਾਨੂੰ ਸਲਾਹ ਵੀ ਫ੍ਰੀ ਦੀ ਦੇਵਾਂਗੇ। ਬਾਕੀ ਇੱਕ ਇਹ ਗੱਡੀ ਵੀ ਆਪਣੇ ਕੋਲੇ ਤੁਹਾਨੂੰ ਪਹਿਲਾਂ ਵੀ ਆਪਾਂ ਦਿਖਾਤੀ ਸੀ, ਜੇ ਕੋਈ ਵੀਰ ਕੋਈ ZD plus ਗੱਡੀ ਦਾ ਸ਼ੌਕੀਨ ਆ ਤਾਂ ਆਪਣੇ ਕੋਲੇ ZD plus 2017 model, ਬਹੁਤ ਨਵੀਂ ਕਾਰ, ਸਿਰਫ 64,000 ਚੱਲੀ ਕਾਰ ਆਪਣੇ ਕੋਲੇ ਇਹ ਹਾਜ਼ਰ ਆ। ਬਾਕੀ ਵਰਨਾ ਵਗੈਰਾ ਆਹ ਗੱਡੀਆਂ ਦਾ ਆਪਣਾ ਸਟਾਕ ਆ, ਐਨੀ ਟਾਈਮ ਆਪ ਨੂੰ ਕਾਲ ਕਰ ਸਕਦੇ ਹੋ ਕਿ ਕੋਈ ਵੀ ਗੱਡੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਕਰ ਸਕਦੇ ਹੋ। ਘੱਟ ਚੱਲੀਆਂ ਗੱਡੀਆਂ ਲਈ ਸੰਪਰਕ ਕਰ ਲਓ ਸਾਡੇ ਧੂਰੀ ਸ਼ਹਿਰ ਵਿੱਚ। ਬਸੰਤ ਪੰਚਮੀ ਦਾ ਫੇਰ ਇੱਕ ਵਾਰੀ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ। ਮਿਲਦੇ ਹਾਂ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।